ਦੋਸਤੋ, ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ ਅੱਜ ਇਹਨਾਂ ਹੈਂਡੀਕੈਪਟ ਵੀਰਾਂ ਦੇ ਲੇਖੇ ਲਾਇਆ। ਇਹ ਵੀਰ ਅਮਨਦੀਪ ਪੂਹਲੀ ਤੋਂ ਹੈ। ਇਹਦੇ ਕਾਫੀ ਵਾਰ ਕਾਲ ਆਈ ਤੇ ਇੱਕ ਦੋ ਦੋਸਤਾਂ ਦੀ, ਬਾਈ ਇਹਨਾਂ ਦੀ ਮਦਦ ਕਰ ਯਾਰ ਇਹਨਾਂ ਨੂੰ। ਚਲੋ ਆਪਾਂ ਕੌਣ ਆ ਮਦਦ ਕਰਨ ਵਾਲੇ, ਹੈ ਸਰਕਾਰ ਨੇ ਦੇਣਾ, ਪਰ ਉਪਰਾਲਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਇਹ ਵੀਰਾਂ ਨੂੰ ਲੈ ਗਏ ਤੇ ਬਾਈ ਨੇ ਇੰਨੀਆਂ ਅਸੀਸਾਂ ਦਿੱਤੀਆਂ, ਸ਼ਾਇਦ ਇਹਨਾਂ ਦੀਆਂ ਅਸੀਸਾਂ ਹੀ ਬਚਾਈ ਬੈਠੀਆਂ। ਇਹ ਭਰਾ ਨੂੰ ਜਦੋਂ ਸਾਈਕਲ ਮਿਲ ਗਿਆ ਤੇ ਬਹੁਤ ਚਾਅ ਚੜ੍ਹਿਆ, ਬਹੁਤ ਕਹਿੰਦਾ ਖੁਸ਼ੀ ਹੋਈ ਹੈ ਤੇ ਆਪਦੇ ਵੀ ਮਨ ਨੂੰ ਸਕੂਨ ਮਿਲ ਗਿਆ। ਉਸ ਤੋਂ ਬਾਅਦ ਇਹ ਭਰਾ ਪੂਹਲੇ ਤੋਂ ਆ ਤੇ ਇਹਨੂੰ ਜਦੋਂ ਸਾਈਕਲ ਮਿਲ ਗਿਆ ਤੇ ਇਹਨੂੰ ਮੈਂ ਪੁੱਛਿਆ, ਮੈਂ ਕਿਵੇਂ ਲੱਗਦਾ? ਕਹਿੰਦਾ ਬਹੁਤ ਵਧੀਆ, ਹੱਸ ਕੇ ਸਮਾਈਲ ਦਿੱਤੀ ਤੇ ਥੰਬਸ ਅਪ ਚੱਕ ਕੇ ਮੈਨੂੰ ਇਸ਼ਾਰਾ ਕੀਤਾ। ਇਹ ਭਰਾ ਭੁੱਚੋ ਖੁਰਦ ਸੀ, ਇਹਦੀ ਵੀ ਕਾਲ ਆ ਰਹੀ ਸੀ। ਤੇ ਇਹਨਾਂ ਨੂੰ ਜਦੋਂ ਸਾਈਕਲ ਮਿਲ ਗਿਆ, ਇਹਨੂੰ ਵੀ ਮੈਂ ਪੁੱਛਿਆ, ਮੈਂ ਕਿਹਾ ਕਿਵੇਂ ਆ ਬਾਈ? ਕਹਿੰਦਾ ਠੀਕ ਆ। ਤੇ ਕਹਿੰਦਾ, ਮੈਂ ਕਿਹਾ ਕਿਵੇਂ ਲੱਗ ਰਿਹਾ? ਕਹਿੰਦਾ ਬੜਾ ਵਧੀਆ ਲੱਗ ਰਿਹਾ। ਤੇ ਗੱਡੀ ਚਲਾ ਕੇ ਦੇਖ, ਮੈਂ ਕਿਹਾ। ਤੇ ਜਦੋਂ ਤੁਰੀ ਤੇ ਬਾਈ ਦਾ ਦਿਲ ਅੰਦਰੋਂ ਖੁਸ਼ ਹੋ ਗਿਆ। ਤੇ ਆਪਣਾ ਕੰਮ ਕਿਵੇਂ ਲੱਗਿਆ, ਇਹ ਜ਼ਰੂਰ ਕਮੈਂਟ ਕਰਕੇ ਦੱਸਿਓ, ਵੀਡੀਓ ਸ਼ੇਅਰ ਕਰ।